ਅੱਜ ਟਾਈਮ ਨਹੀਂ ਲੱਗਿਆ ਜੀ ਸਾਡਾ ਵੀਡੀਓ ਬਣਾਉਣ ਦਾ, ਕਿਉਂਕਿ ਡਰਾਈਵਰ ਆਪਣੇ ਤਿੰਨ ਭੱਜ ਗਏ ਸੀ। ਐਮਪੀ ਦੇ ਵਿੱਚੋਂ ਬੜੇ ਡਰਾਈਵਰ ਭੱਜ ਰਹੇ ਆ, ਸਾਡੇ ਵੀ ਤਿੰਨ ਭੱਜ ਗਏ ਸੀ। ਤੁਸੀਂ ਵੇਂਹਦੇ ਰਹੇ ਆ ਵੀਡੀਓ ਦੇ ਵਿੱਚ ਗੁਰਪ੍ਰੀਤ ਬਘੇਲਾ ਤੇ ਕਾਲਾ ਸੋਸਣ ਤੇ ਲਾਡੀ, ਰਣਜੀਤ ਸਿੰਘ ਲਾਡੀ ਖਖਰਾਣਾ। ਐਡੇ ਗਾਂਡੂ ਬੰਦੇ ਨਿਕਲੇ। ਬੰਦੇ ਦਾ ਕਸੂਰ ਕੱਢ ਕੇ ਚਲੇ ਜਾਂਦੇ ਤਾਂ ਕੋਈ ਗੱਲ ਨਹੀਂ ਸੀ। ਛੱਡ ਕੇ ਜਾਣਾ ਐ ਮਸ਼ੀਨ। ਕੋਈ ਨਹੀਂ, ਸੀਜ਼ਨ ਤਾਂ ਲੱਗ ਹੀ ਜਾਂਦੇ ਹੁੰਦੇ ਆ, ਪਰ ਆਪ ਔਖੇ ਹੋ ਜਾਂਗੇ। ਤੇ ਅਸੀਂ ਅੱਜ ਹੁਣੇ ਮਸ਼ੀਨ ਲੈ ਕੇ ਆਏ ਹਾਂ ਜੀ, ਨਹਾ ਨੂਹ ਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਹਾਂ। ਵੀਡੀਓ ਉਹਨਾਂ ਕੋਲੇ ਵੀ ਪਹੁੰਚਣੀ ਆ, ਫੋਟੋ ਇਹਨਾਂ ਦੀਆਂ ਪਾਵਾਂਗੇ। ਕਾਲੇ ਨੂੰ ਤਾਂ ਇਹਨੇ ਪਤਾ ਨਹੀਂ ਗੁਰਪ੍ਰੀਤ ਨੇ ਕਿੰਨੀ ਕੁ ਥਾਂ ਵੇਚਿਆ ਹੋਇਆ। ਆਧਾਰ ਕਾਰਡ ਇਹਨਾਂ ਦੇ ਮਹਾਰਾਸ਼ਟਰ ਚੋਂ ਵੀ ਆ ਰਹੇ ਆ। ਇਹੋ ਜਿਹੇ ਬੰਦਿਆਂ ਦੇ ਗੋਲੀ ਮਾਰ ਦੇਣੀ ਚਾਹੀਦੀ ਆ। ਜਿਹੜੇ ਜਵਾਕਾਂ ਦੀਆਂ ਸਹੁੰ ਖਾ ਜਾਂਦੇ ਉਹ ਕਿਸੇ ਦਾ ਕੀ। ਮੈਨੂੰ ਤਾਂ ਮਹਾਰਾਸ਼ਟਰ ਤੋਂ ਫੋਨ ਆਉਂਦਾ ਸੀਗਾ ਵੀ ਇਹ ਗੁਰਪ੍ਰੀਤ ਨੇ ਪੈਸੇ ਪਵਾਏ ਆ ਆਪਦੀ ਕੁੜੀ ਦੀ ਕਸਮ ਖਾ ਕੇ। ਪੰਜਾਬ ਆ ਕੇ ਕਰਾਂਗੇ ਇਹਨਾਂ ਨਾਲ ਗੱਲ। ਗੱਲ ਕੀ ਕਰਾਂਗੇ, ਛਿੱਤਰ ਫੇਰਾਂਗੇ, ਛਿੱਤਰ ਇਹਨਾਂ ਦੇ। ਇਹ ਵੀਡੀਓ ਅਸੀਂ ਤਾਂ ਹੀ ਪਾ ਰਹੇ ਹਾਂ ਵੀ ਇਹਨਾਂ ਕੋਲ ਵੀ ਪਹੁੰਚ ਜੇ। ਇਹ ਦੁਨੀਆ ਦੇ ਖੱਚ ਤੇ ਗਾਂਡੂ ਬੰਦੇ ਆ। ਗੁਰਪ੍ਰੀਤ ਬਘੇਲਾ, ਸੋਸਨ ਕਾਲਾ, ਜਿਹੜਾ ਸਹੁਰਿਆਂ ਤੇ ਰਹਿੰਦਾ, ਸਹੁਰਿਆਂ ਦਾ ਗੁਲਾਮ ਬੰਦਾ। ਦੁੱਖ ਆਉਂਦਾ ਵੀਰੇ ਵੀਡੀਓ ਪਾਉਣ ਲਈ। ਰਣਜੀਤ ਸਿੰਘ ਲਾਡੀ, ਜਿਹੜਾ ਘਰ ਵਾਲੀ ਦਾ ਗੁਲਾਮ ਆ। ਇਹ ਵੀਡੀਓ ਆਪਾਂ ਤੁਹਾਨੂੰ ਸ਼ਾਇਦ ਆਪਾਂ ਨੂੰ ਥਾਣੇ ਦੇ ਵਿੱਚ ਵੀ ਵਿਖਾਉਣੀ ਪਵੇ, ਇਸ ਕਰਕੇ ਬਣਾ ਰਹੇ ਹਾਂ। ਗਏ ਤਾਂ ਇਹ ਕੱਲ੍ਹ ਰਾਤ ਦੇ ਆ, ਪਰ ਅੱਜ ਮਸ਼ੀਨਾਂ ਚਲਾਉਣੀਆਂ ਸੀਗੀਆਂ। ਡਰਾਈਵਰ ਇੱਕ ਆਪਣੇ ਪਿੰਡ ਦਾ ਰੂਪ ਆ, ਉਹ ਦੂਜੀ ਮਸ਼ੀਨ ਤੇ ਭੇਜਿਆ ਤੇ ਅੱਜ ਅਸੀਂ ਆਪ ਕੰਬਾਈਨ ਚਲਾਈ ਆ ਜੀ। ਤੇ ਕੰਬਾਈਨ ਚਲਾ ਕੇ ਹੁਣੇ ਵਿਹਲੇ ਹੋਏ ਆ। ਪੈਸੇ ਵੀ ਇਹਨਾਂ ਨੂੰ ਐਡਵਾਂਸ ਦਿੱਤੇ ਹੋਏ ਆ ਆਪਾਂ। ਤੇ ਰਾਤ ਨੂੰ ਭੱਜ ਜਾਣਾ ਇਹਨਾਂ ਲਈ ਕੋਈ ਬੰਦਿਆਂ ਵਾਲੀ ਗੱਲ ਨਹੀਂ, ਪਰ ਇਹਨੂੰ ਬੰਦੇ ਨਾ ਬਣਾਇਆ ਤੇ ਆਪਣਾ ਵੀ ਜੱਗ ਤੇ ਜਿਉਣਾ ਨਹੀਂ। ਜਾਂ ਤਾਂ ਇਹ ਗਾਂਹ ਤੋਂ ਸੀਜ਼ਨ ਨਹੀਂ ਲਾਉਂਦੇ ਕਿਤੇ, ਤੇ ਜਾਂ ਫਿਰ ਬੰਦੇ ਬਣ ਜਾਣਗੇ, ਕਿਉਂਕਿ ਵੀਡੀਓ ਅਸੀਂ ਇਸ ਕਰਕੇ ਬਣਾ ਰਹੇ ਹਾਂ, ਕਿਉਂਕਿ ਵੀਡੀਓ ਆਪਾਂ ਤਾਂ ਰੋਜ਼ ਹੀ ਫੇਸਬੁੱਕ ਤੇ, ਯੂਟਿਊਬ ਤੇ ਪਾਉਂਦੇ ਹੀ ਰਹਿੰਦੇ ਹਾਂ। ਤੇ ਅੱਜ ਆਪਾਂ ਵੀਡੀਓ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰ ਰਹੇ ਹਾਂ ਵੀ ਇਹ ਬੰਦਿਆਂ ਨੂੰ ਵੀ ਪਤਾ ਲੱਗ ਜੇ ਵੀ ਕਿਸੇ ਨਾਲ ਪਾਲਾ ਪਿਆ। ਇੱਕ ਮਹੀਨਾ ਆਪਾਂ ਇਹਨਾਂ ਨੂੰ ਬੁਲਾਉਣਾ ਨਹੀਂ।
ਸਰਪੰਚ ਦੇ ਇਲੈਕਸ਼ਨ ਹੋ ਜਾਣ, ਕਿਉਂਕਿ ਆਪਾਂ ਇੱਧਰ ਬਾਹਰ ਆਏ ਹੋਏ ਆ। ਇਹਨਾਂ ਦੇ ਦਿਮਾਗ 'ਚ ਇਹ ਗੱਲ ਹੋ ਜੇ ਵੀ ਪਤਾ ਨਹੀਂ ਉਹ ਭੁੱਲ ਗਏ। ਭੁੱਲੇ ਨਹੀਂ, ਜਿਹੜੇ ਬੰਦੇ ਐਂ ਛੱਡ ਕੇ ਭੱਜਣ, ਉਹਨਾਂ ਨੂੰ ਸਬਕ ਸਿਖਾਉਣਾ। ਮੇਰੇ ਕੰਬਾਈਨ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਇਹ ਆ ਵੀ ਇਹੋ ਜਿਹੇ ਬੰਦਿਆਂ ਤੋਂ ਖਾਸ ਕਰਕੇ ਬਚੋ। ਇਹ ਥਾਂ ਥਾਂ ਤੋਂ ਪੈਸੇ ਪਵਾ ਕੇ ਤੇ ਮੁੜ ਕੇ ਇਹ ਛੱਡ ਕੇ ਕੰਬਾਈਨ ਭੱਜ ਜਾਂਦੇ ਆ। ਆਪਾਂ ਵੀਡੀਓ ਪਾਵੇਂ, ਕਾਲੇ ਦਾ ਆਪਣੇ ਕੋਲ ਆਧਾਰ ਕਾਰਡ ਵੀ ਆ, ਜਿਹੜਾ ਗੁਰਪ੍ਰੀਤ ਨੇ ਪਤਾ ਨਹੀਂ ਕਿੱਥੇ ਕਿੱਥੇ ਵਿਖਾ ਕੇ ਪੈਸੇ ਪਾਏ, ਆਪਣਾ ਕਾਗਜ਼ ਲਿਖਿਆ। ਕਾਗਜ਼ ਕੂਗਜ਼ ਦਾ ਛੱਡੋ ਜੀ, ਛਿੱਤਰ ਕਾਇਮ ਚਾਹੀਦਾ, ਛਿੱਤਰ ਫੇਰ ਕੇ ਪੈਸੇ ਲੈਣੇ ਇਹਨਾਂ ਤੋਂ। ਇਹ ਵੀ ਯਾਦ ਰੱਖਣਗੇ ਵੀ ਕਿਸੇ ਬੰਦੇ ਨਾਲ ਪਾਲਾ ਪਿਆ ਸੀ। ਜੱਟ ਦਾ ਪੁੱਤ ਨਾ ਕਹਿਣ ਇਹ ਵੀ ਐਂ ਕਿਸੇ ਨੂੰ। ਮੈਂ ਰੱਖਣ ਤੋਂ ਪਹਿਲਾਂ ਵੀਰ ਜੀ ਇਹਨਾਂ ਨਾਲ ਗੱਲ ਕੀਤੀ ਸੀ ਵੀ ਮੇਰੇ ਵੱਜੀ ਆ ਸੱਟ, ਮਸ਼ੀਨਾਂ ਤੁਸੀਂ ਸਾਂਭਣੀਆਂ, ਪੈਸੇ ਦੱਸੋ ਕਿੰਨੇ। ਜਿੰਨੇ ਮੂੰਹੋਂ ਮੰਗੇ ਪੈਸੇ ਦਿੱਤੇ ਇਹਨਾਂ ਨੂੰ, ਤੇ ਇਹਨਾਂ ਨੇ ਆਹ ਕਰਤੂਤ ਕੀਤੀ। ਤੇ ਅੱਜ ਸਾਨੂੰ ਮਸ਼ੀਨਾਂ ਕੋਲੇ ਆ ਕੇ ਡਰਾਈਵਰ ਇੱਕ ਮੇਰੇ ਪਿੰਡ ਦਾ, ਉਹਨੂੰ ਦੂਜੀ ਮਸ਼ੀਨ ਕੋਲੇ, ਤੇ ਇਹ ਮਸ਼ੀਨ ਸਾਨੂੰ ਆਪ ਚਲਾਉਣੀ ਪਈ। ਚਲੋ ਕੋਈ ਗੱਲ ਨਹੀਂ, ਕੰਮ ਆ, ਕੰਮ ਲੋਕ ਬਾਹਰ ਜਾ ਕੇ ਵੀ ਕਰਦੇ ਆ। ਸੱਟ ਵੱਜੀ ਆ ਵੀਰ ਜੀ ਆਪਣੇ, ਤੇ ਫਿਰ ਵੀ ਆਪਾਂ ਕੰਬਾਈਨ ਚਲਾਈ, ਤੇ ਆਪਣੇ ਏਜੰਟ ਨੇ ਕਿਹਾ ਵੀ ਰਿਕਾਰਡ ਤੋੜ ਦੂੰ ਡਰਾਈਵਰਾਂ ਸਾਰਿਆਂ ਦੇ। ਪਰ ਬੰਦੇ ਨੂੰ ਭੱਜਣ ਲੱਗਿਆਂ ਇਹ ਸੋਚਣਾ ਚਾਹੀਦਾ ਵੀ ਮੈਨੂੰ ਕਿਸ ਗੱਲ ਦੀ ਤੰਗੀ ਆ, ਮੇਰੇ ਘਰੇ ਪੈਸੇ ਨਹੀਂ ਪਾਉਂਦੇ। ਪਰ ਆਪਾਂ ਗੱਲ ਇਹਨਾਂ ਨਾਲ ਕੀਤੀ ਸੀ ਕਿ ਇੰਨੇ ਪੈਸੇ ਨਹੀਂ, ਫਿਰ ਵੀ ਆਪਾਂ ਇਹਨਾਂ ਦੇ ਘਰੇ ਪੈਸੇ ਪਾਉਂਦੇ ਰਹੇ। ਚਲੋ ਠੀਕ ਆ ਜੀ, ਇਹ ਵੀਡੀਓ ਆਪਾਂ ਸਾਰੇ ਭਰਾਵਾਂ ਨਾਲ ਇਸ ਕਰਕੇ ਸਾਂਝੀ ਕੀਤੀ ਆ ਵੀ ਇਹ ਲੋਕਾਂ ਤੋਂ ਬਚੋ।
सेठ जी के ड्राइवरां को तो करो यार, या को जुगाड़ करो।
ਤੇ ਇਹ ਬਚੋ ਇਹਨਾਂ ਤੋਂ, ਇਹੋ ਜਿਹੇ ਗੰਦ ਬੰਦਿਆਂ ਤੋਂ। ਇਹਨਾਂ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਪਵਾਏ ਆ। ਫਿਰ ਕਹਿੰਦੇ ਸਾਡੇ ਘਰੇ ਥਾਂ ਥਾਂ ਬਿਮਾਰੀਆਂ, ਬਿਮਾਰੀਆਂ ਐਂ ਜਾਂਦੀਆਂ ਇਹਨਾਂ ਦੀਆਂ, ਕਿਉਂਕਿ ਇਹਨਾਂ ਦੇ ਪਤਾ ਨਹੀਂ ਕਿਹਦੇ ਕਿਹਦੇ ਹੱਕ ਦੇ ਪੈਸੇ ਮਾਰੇ ਹੋਏ ਆ। ਇਹ ਤਾਂ 10-20 ਹਜ਼ਾਰ ਪਿੱਛੇ ਭੱਜ ਜਾਂਦੇ ਆ, ਲੱਖਾਂ ਰੁਪਈਆਂ ਦਾ ਅਗਲੇ ਦਾ ਨੁਕਸਾਨ ਕਰ ਜਾਂਦੇ ਆ। ਸਵੇਰੇ ਮੈਂ ਤੁਹਾਨੂੰ ਕਾਲੇ ਦੀ, ਗੁਰਪ੍ਰੀਤ, ਸਾਰਿਆਂ ਦੀ ਫੋਟੋ ਪਾਉਂਗਾ। ਇਹਨਾਂ ਬੰਦਿਆਂ ਤੋਂ ਬਚੋ, ਇਹ ਬੜੇ ਖਤਰਨਾਕ ਬੰਦੇ ਆ। ਠੀਕ ਆ ਜੀ, ਇਹਨਾਂ ਤੋਂ ਬਚੋ, ਇਹਨਾਂ ਨੂੰ ਕੋਈ ਕੰਬਾਈਨ ਤੇ ਨਾ ਰੱਖੇ। ਬਾਕੀ ਰਹਿਣ ਜੋਗੇ ਤਾਂ ਆਪਾਂ ਵੀ ਨਹੀਂ ਰਹਿਣ ਦੇਣੇ ਇਹਨਾਂ ਨੂੰ।
ਇਹ ਵੀ ਯਾਦ ਰੱਖਣਗੇ। ਮਹਾਰਾਸ਼ਟਰ ਬਾਹਰੋਂ ਬੰਦਿਆਂ ਤੋਂ ਪੈਸੇ ਪਵਾ ਲੈਂਦੇ, ਅਗਲਾ ਕਹਿੰਦਾ ਛੱਡ ਖਹਿੜਾ, ਕੀ ਪੰਜਾਬ 'ਚ ਜਾ ਕੇ ਗੱਲ ਕਰਨੀ ਆ। ਪਰ ਸੀਜ਼ਨ ਲਾ ਕੇ ਬਾਅਦ 'ਚ ਇਹਨਾਂ ਨਾਲ ਤੁਹਾਨੂੰ ਵੀਡੀਓ ਤੇ ਬੰਨ੍ਹ ਕੇ ਵਿਖਾਵਾਂਗੇ, ਬੰਨ੍ਹ ਕੇ ਛਿੱਤਰ ਨਾ ਫਿਰੇ ਇਹਨਾਂ ਦੇ, ਤਾਂ ਤੁਸੀਂ ਯਾਦ ਕੀ ਕਰੋਗੇ। ਆਹ ਵੀਡੀਓ ਤੁਸੀਂ ਸਾਡੀ ਵੇਖਦੇ ਹੀ ਹੋਵੋਗੇ ਤੇ ਵੇਖੋਗੇ ਵੀ ਜ਼ਰੂਰ। ਯਾਦ ਰੱਖਿਓ, ਤੁਹਾਨੂੰ ਛਿੱਤਰਾਂ ਨਾਲ ਬੰਨ੍ਹ ਕੇ ਗੱਡੀ ਦੇ ਪਿੱਛੇ ਨਾ ਲਿਆਂਦਾ ਪਿੰਡ, ਤਾਂ ਤੁਸੀਂ ਕੀ ਯਾਦ ਰੱਖੋਗੇ ਜਿਹੜਾ ਤੁਸੀਂ ਦੁੱਖ ਕੀਤਾ। ਫੋਨ ਨਾ ਚੱਕੋ, ਕੋਈ ਗੱਲ ਨਹੀਂ, ਹਜੇ ਅਸੀਂ ਵੀ ਸੀਜ਼ਨ ਲਾ ਕੇ ਆਵਾਂਗੇ ਪੁੱਤ, ਯਾਦ ਰੱਖਿਓ ਇਸ ਗੱਲ ਨੂੰ। ਹਾਂਜੀ, ਇਹ ਵੀਡੀਓ ਤੁਹਾਡੇ ਕੋਲੇ ਵੀ ਪਹੁੰਚ ਜਾਣੀ ਆ। ਗੁਰਪ੍ਰੀਤ, ਤੇਰੇ ਵਰਗਾ ਗਾਂਡੂ ਬੰਦਾ ਤੇ ਛਿੱਤਰਾਂ ਦੇ ਲਾਇਕ ਦਾ ਬੰਦਾ, ਤੇਰੇ ਸਭ ਤੋਂ ਜ਼ਿਆਦਾ ਛਿੱਤਰ ਪੈਣੇ ਆ, ਇਹ ਗੱਲ ਯਾਦ ਰੱਖੀਂ।
वो भी नहीं।